ਸੇਵਾ ਕੇਂਦਰ ਦਾ ਕੰਮ ਹੋਇਆ ਬਹੁਤ ਹੀ ਆਸਾਨ। ਹੁਣ ਤੁਸੀਂ ਘਰ ਬੈਠੇ ਹੀ ਆਪਣਾ ਕੋਈ ਵੀ ਸੇਵਾ ਕੇਂਦਰ ਦਾ ਫਾਰਮ ਅਪਲਾਈ ਕਰਵਾ ਸਕਦੇ ਹੋ। ਜੀ ਹਾਂ ਦੋਸਤੋ, ਸੇਵਾ ਕੇਂਦਰ ਦਾ ਕੰਮ ਹੋਇਆ ਆਸਾਨ। ਸੇਵਾ ਕੇਂਦਰ ਦੇ ਫਾਰਮ ਜਿਵੇਂ ਕਿ ਕਾਸਟ ਸਰਟੀਫਿਕੇਟ, ਇਨਕਮ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ, ਜਨਮ ਸਰਟੀਫਿਕੇਟ, ਸ਼ਗੁਨ ਸਕੀਮ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ ਸਰਟੀਫਿਕੇਟ ਆਦਿ ਤੁਸੀਂ ਸਾਡੇ ਕੋਲੋਂ ਸਾਡੇ ਸੈਂਟਰ ਉੱਤੇ ਆ ਕੇ ਜਾਂ ਫਿਰ ਆਪਣੇ ਘਰ ਬੈਠੇ ਹੀ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਰਿਹਾਇਸ਼ੀ ਸਰਟੀਫਿਕੇਟ ਬਾਰੇ, ਕੀ ਤੁਸੀਂ ਰਿਹਾਇਸ਼ੀ ਸਰਟੀਫਿਕੇਟ ਨੂੰ ਕਿਸ ਤਰ੍ਹਾਂ ਅਪਲਾਈ ਕਰਵਾ ਸਕਦੇ ਹੋ ਅਤੇ ਇਸ ਨੂੰ ਅਪਲਾਈ ਕਰਨ ਲਈ ਕੀ ਕੁਝ ਜੋ ਜ਼ਰੂਰੀ ਦਸਤਾਵੇਜ਼ ਨੇ ਉਹ ਤੁਹਾਨੂੰ ਚਾਹੀਦੇ ਹੋਣਗੇ ਅਤੇ ਤੁਹਾਨੂੰ ਕੀ ਕੁਝ ਕਰਨਾ ਪਵੇਗਾ ਇਸ ਰਿਹਾਇਸ਼ੀ ਸਰਟੀਫਿਕੇਟ ਨੂੰ ਅਪਲਾਈ ਕਰਨ ਦੇ ਲਈ। ਸਭ ਤੋਂ ਪਹਿਲਾਂ ਕੁਝ ਜ਼ਰੂਰੀ ਹਦਾਇਤਾਂ। ਰਿਹਾਇਸ਼ੀ ਸਰਟੀਫਿਕੇਟ ਬਣਾਉਣ ਦੇ ਲਈ ਤੁਹਾਡੇ ਕੋਲੇ ਘੱਟੋ ਘੱਟ ਤਿੰਨ ਰਿਹਾਇਸ਼ੀ ਸਬੂਤ ਹੋਣੇ ਚਾਹੀਦੇ ਨੇ, ਜਿਸ ਤੇ ਤੁਹਾਡਾ ਪਤਾ ਲਿਖਿਆ ਹੋਵੇ ਜਾਂ ਫਿਰ ਜਿਸ ਤੋਂ ਤੁਹਾਡੇ ਪਤੇ ਦਾ ਪਤਾ ਲੱਗ ਸਕੇ ਤੇ ਉਸ ਪਤੇ ਉੱਤੇ ਤੁਸੀਂ ਪੰਜ ਸਾਲ ਤੋਂ ਰਹਿ ਰਹੇ ਹੋ, ਪੰਜ ਸਾਲ ਦੇ ਵਾਸੀ ਹੋ। ਅਗਰ ਬੱਚਾ ਜਾਂ ਲਾਭਪਾਤਰੀ ਅਠਾਰਾਂ ਸਾਲ ਤੋਂ ਛੋਟਾ ਹੈ ਤਾਂ ਉਸਦੇ ਮਾਤਾ ਜਾਂ ਪਿਤਾ ਵੱਲੋਂ ਇਹ ਫਾਰਮ ਅਪਲਾਈ ਕੀਤਾ ਜਾਵੇਗਾ। ਜ਼ਰੂਰੀ ਦਸਤਾਵੇਜ਼, ਜਿਸ ਦਾ ਕਾਸਟ ਸਰਟੀਫਿਕੇਟ ਬਣਾਉਣਾ ਹੈ, ਉਸ ਲਈ ਜੇਕਰ ਅਠਾਰਾਂ ਸਾਲ ਤੋਂ ਬੱਚਾ ਛੋਟਾ ਹੈ ਤਾਂ ਮਾਤਾ ਪਿਤਾ ਦਾ ਆਧਾਰ ਕਾਰਡ, ਵੋਟਰ ਕਾਰਡ, ਬੱਚੇ ਦਾ ਆਧਾਰ ਕਾਰਡ, ਦਸਵੀਂ ਸਰਟੀਫਿਕੇਟ। ਜੇਕਰ ਅਠਾਰਾਂ ਸਾਲ ਤੋਂ ਵੱਧ ਹੈ ਤਾਂ ਉਸਦਾ ਆਧਾਰ card, PAN card, voter card, bank copy, ਪਟਵਾਰੀ, ਐਮਸੀ ਦੀ ਰਿਪੋਰਟ ਤੇ ਫੋਟੋਆਂ ਜੋ ਹੈ ਸਬੂਤ ਵਜੋਂ ਜ਼ਰੂਰੀ ਦਸਤਾਵੇਜ਼ ਵਿੱਚ ਲੱਗਣਗੀਆਂ। ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਸੇਵਾ ਕੇਂਦਰ ਦੇ ਫਾਰਮ ਅਪਲਾਈ ਕਰਨ ਦਾ ਕੰਮ ਵੀ ਸਿੱਖ ਸਕਦੇ ਹੋ। ਇਹ ਕੰਮ ਤੁਸੀਂ ਘਰ ਬੈਠੇ ਹੀ ਸਾਡੇ ਕੋਲੋਂ ਸਿੱਖ ਸਕਦੇ ਹੋ। ਕਿਸੇ ਵੀ ਫਾਰਮ ਨੂੰ ਅਪਲਾਈ ਕਰਨ ਲਈ ਜਾਂ ਫਿਰ ਕੰਮ ਸਿੱਖਣ ਦੇ ਲਈ ਸਾਡੇ ਨੀਚੇ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। Thank you very much.